ਆਹ ਦਰਖਤਾਂ ਜਿਹੀਆਂ ਚੱਲ ਰਹੀਆਂ।
Three, two, one, bungee!
ਆਹ ਹਿੱਲ ਰਹੀਆਂ ਨੇ, ਉਹ ਮੇਲ ਨੇ ਇਹ, ਉਹ ਦੇਖ। अच्छा, इधर से दे देंगे।
ਸਤਿ ਸ੍ਰੀ ਅਕਾਲ ਦੋਸਤੋ। ਕਹਿੰਦੇ ਹੁੰਦੇ ਆ ਵੀ ਇਨਸਾਨ ਨੂੰ ਕਦੇ ਹਿੰਮਤ ਨਹੀਂ ਹਾਰਨੀ ਚਾਹੀਦੀ, ਕਿਉਂਕਿ ਪਹਾੜ ਤੋਂ ਨਿਕਲੀ ਹੋਈ ਜਿਹੜੀ ਨਦੀ ਆ ਉਹ ਵੀ ਕਿਸੇ ਨੂੰ ਪੁੱਛਦੀ ਨਹੀਂ ਕਿ ਸਮੁੰਦਰ ਕਿੱਧਰ ਆ। ਇਸ ਕਰਕੇ ਕਦੇ ਵੀ ਹਿੰਮਤ ਨਾ ਹਾਰੋ। ਅੱਜ ਆਪਾਂ ਚੱਲੇ ਹਾਂ ਅਜਿਹੇ ਆਲੀਸ਼ਾਨ ਹੋਟਲ ਜਿੱਥੇ ਕੋਈ ਕੋਈ ਜਾਂਦਾ, ਜਿੱਥੇ ਕੋਈ ਕੋਈ ਜਾਂਦਾ ਉੱਥੇ ਆਪਾਂ ਜਾਈਦਾ। ਅਤੇ ਅਸੀਂ ਚੱਲੇ ਹਾਂ ਅਜਿਹੀ ਜਗ੍ਹਾ ਕਿ ਜਿੱਥੇ ਜਾ ਕੇ ਸੜਕ ਖਤਮ ਹੋ ਜਾਂਦੀ ਆ ਜਾਂ ਉਸ ਸੜਕ ਦੇ ਉੱਤੇ ਹਰ ਬੰਦਾ ਗੱਡੀ ਚਲਾ ਕੇ ਨਹੀਂ ਲੈ ਕੇ ਜਾ ਸਕਦਾ, ਕਿਉਂਕਿ ਹੌਸਲਾ ਚਾਹੀਦਾ। ਕਈ ਬੰਦਿਆਂ ਨੂੰ ਤਾਂ ਇਸ ਤਰ੍ਹਾਂ ਹੀ ਲੱਗੀ ਜਾਂਦਾ ਵੀ ਮੇਰੀ ਗੱਡੀ ਟੁੱਟ ਜੂ, ਕਈ ਬੰਦਿਆਂ ਨੂੰ ਇਸ ਤਰ੍ਹਾਂ ਲੱਗੀ ਜਾਂਦਾ ਵੀ ਉੱਥੇ ਜੇ ਫਸ ਗਈ ਗੱਡੀ ਤਾਂ ਕੀ ਕਰਾਂਗੇ, ਕਈ ਬੰਦੇ ਕਹਿੰਦੇ ਆ ਜੀ ਉੱਥੋਂ ਬੈਕ ਨਹੀਂ ਹੋਣੀ। ਇਸ ਕਰਕੇ ਇਹ ਸਾਰੀਆਂ ਗੱਲਾਂ ਨੂੰ ਭੁੱਲ ਜਾਓ। ਆਪਾਂ ਅਜਿਹੀ ਜਗ੍ਹਾ ਚੱਲੇ ਹਾਂ ਜਿੱਥੇ ਕਹਿ ਲਓ ਵੀ ਰਸਤਾ ਹੀ ਮੁੱਕ ਜਾਂਦਾ ਅਤੇ ਉੱਥੇ ਇੱਕ ਆਲੀਸ਼ਾਨ ਹੋਟਲ ਆ, ਆਪਾਂ ਉੱਥੇ ਰਹਾਂਗੇ ਅਤੇ ਉੱਥੇ ਪੈਰਾਂ ਨੂੰ ਰੱਸੀ ਬੰਨ੍ਹ ਕੇ 50 ਮੀਟਰ ਤੋਂ ਛਾਲ ਮਰਵਾ ਦਿੱਤੀ ਜਾਂਦੀ ਆ, ਜਿਹਨੂੰ ਕਹਿੰਦੇ ਆ ਬੰਜੀ ਜੰਪਿੰਗ। ਅਤੇ ਉੱਥੇ ਤਾਰਾਂ ਦੇ ਉੱਤੇ ਸਾਈਕਲ ਵੀ ਚੱਲਦਾ ਅਤੇ ਉਸ ਜਗ੍ਹਾ ਦੇ ਉੱਤੇ ਬੰਦੇ ਨੂੰ ਲੱਗਦਾ ਕਿ ਇੱਧਰ ਤਾਂ ਕੋਈ ਹੋਣਾ ਹੀ ਨਹੀਂ, ਪਰ ਹੋਟਲ ਇੰਨਾ ਆਲੀਸ਼ਾਨ ਆ ਕਿ ਤੁਸੀਂ ਪਹਿਲਾਂ ਤਾਂ ਖੂਬਸੂਰਤੀ ਦੇਖੋ ਇਹ ਝਰਨਿਆਂ ਦੀ। ਇੱਥੇ ਰੁਕਣਾ ਪਿਆ, ਮੱਲੋ ਮੱਲੀ ਰੁਕ ਗਏ। ਅਤੇ ਇਹ ਝਰਨੇ ਆ ਅਤੇ ਇੱਥੇ ਇਸ ਤਰ੍ਹਾਂ ਦਾ ਰਸਤਾ ਕਈ ਜਗ੍ਹਾ 'ਤੇ ਤਾਂ ਇੱਦੋਂ ਵੀ ਘੱਟ ਚੌੜਾ ਰਸਤਾ ਹੋ ਜਾਂਦਾ। ਜਿਵੇਂ ਫਿਲਮਾਂ ਦੇ ਵਿੱਚ ਜਿਵੇਂ ਸੀਨਰੀਆਂ ਜਿਹੜੀਆਂ ਘਰੇ ਲੱਗੀਆਂ ਹੁੰਦੀਆਂ, ਉਹਨਾਂ ਦੇ ਵਿੱਚ ਵਾਲਪੇਪਰ ਹੁੰਦੇ ਆ, ਬਿਲਕੁਲ ਉਸੇ ਤਰੀਕੇ ਫੀਲ ਆਉਂਦਾ। ਪਰ ਜਦੋਂ ਬੰਦਾ ਉੱਥੇ ਚਲਿਆ ਜਾਂਦਾ, ਉੱਥੇ ਹਵਾ ਦੀ ਪਿਓਰਟੀ ਅਤੇ ਝਰਨਿਆਂ ਦੀ ਆਵਾਜ਼।
ਨਹੀਂ, ਉਹਨੂੰ ਥੋੜੀ ਮਿਸਤਰੀ ਨੂੰ ਪਤਾ।
ਇਹ ਕੁਝ ਸਨੇਲਜ਼ ਹੈਗੀਆਂ ਨੇ ਜਿਹੜੀਆਂ ਅੱਧੀ ਗਿੱਠ ਲੰਮੀਆਂ ਨੇ ਇਹ, ਅਤੇ ਇਹ ਵੀ ਉੱਥੇ ਮੀਂਹ ਪਿਆ ਸੀ ਉਹਦੇ ਵਿੱਚੋਂ ਨਿਕਲੀਆਂ ਨੇ। ਅਤੇ ਇਹ ਵੀ ਦੇਖੋ ਇੱਕ ਅਲੱਗ ਜੂਨੀ ਆ। ਅਤੇ ਜਿੱਥੇ ਜਿੱਥੇ ਐਂ ਪਾਣੀ ਚੱਲਦਾ ਉੱਥੇ ਲੋਕ ਫਿਰ ਇੱਦਾਂ ਪਾਈਪ ਲਾ ਦਿੰਦੇ ਆ ਕਿ ਇਹਦੇ ਵਿੱਚੋਂ ਪਾਣੀ ਭਰਨਾ ਜਿਹੜਾ ਸੌਖਾ ਹੋ ਜਾਂਦਾ। ਅਤੇ ਆਪਾਂ ਅੱਗੇ ਚੱਲਦੇ ਹਾਂ ਅਤੇ ਅੱਗੇ ਜਾ ਕੇ ਆਪਾਂ ਡਰੋਨ ਵੀ ਉਡਾਵਾਂਗੇ ਅਤੇ ਇਸ ਵੀਡੀਓ ਨੂੰ ਪੂਰੀ ਦੇਖਿਓ। ਅਤੇ ਇਹ ਵੀ ਕੋਈ ਰਸਤੇ ਦੇ ਵਿੱਚ ਕੋਈ ਕੁੜੀ ਆ, ਪੱਥਰ 'ਤੇ ਚੜ੍ਹੀ ਹੋਈ ਆ ਅਤੇ ਇੱਥੇ ਮਿਊਜ਼ਿਕ ਚੱਲ ਰਿਹਾ ਹਲਕਾ ਹਲਕਾ, ਮੈਂ ਉਹ ਚਲਾ ਨਹੀਂ ਸਕਦਾ। ਆ ਜਾਓ ਜੀ, ਆਪਾਂ ਹੁਣ ਚੱਲੀਏ ਜਿਹੜਾ ਬਹੁਤ ਔਖਾ ਰਸਤਾ ਵਾ, ਕਿਉਂਕਿ ਇੱਥੇ ਮੋੜ ਕੱਟਣਾ ਔਖਾ, ਇੱਕ ਪਾਸੇ ਖੱਡ ਆ, ਕਈ ਦਰਖਤ ਬੂਟੇ ਤਾਂ ਕਾਰ ਦੇ ਸ਼ੀਸ਼ੇ ਨੂੰ ਜਾਂ ਕਾਰ ਨੂੰ ਟਕਰਾ ਕੇ ਨਿਕਲਦੇ ਰਹੇ। ਅਤੇ ਦੇਖੋ ਕਿੰਨੀ ਖੂਬਸੂਰਤੀ ਆ, ਕਿੰਨੇ ਸੋਹਣੇ ਦਰਖਤ ਆ। ਅਤੇ ਆਓ ਆਪਾਂ ਸੈਰ ਕਰੀਏ, ਗੱਲਾਂ ਬਾਹਲੀਆਂ ਨਹੀਂ ਕਰਨੀਆਂ ਅਤੇ ਇਹਦੇ ਵਿੱਚ ਆਪਾਂ ਦੇਖੀਏ ਵੀ ਅੱਗੇ ਕੀ ਬਣਦਾ। ਫਿਰ ਜਿੱਥੇ ਲੋੜ ਹੋਈ ਗੱਲ ਕਰਨ ਦੀ ਉੱਥੇ ਗੱਲ ਵੀ ਕਰਾਂਗੇ। ਅਤੇ ਪਹਿਲਾਂ ਇੱਥੋਂ ਚੈੱਕ ਕਰਕੇ ਲੈ ਕੇ ਆਏ ਅਸੀਂ ਵੀ ਰਸਤਾ ਜਿਹੜਾ ਹੈਗਾ ਕਿ ਉਹ ਅੱਗੇ ਜਾ ਕੇ ਨਿਕਲ ਜਾਣਗੇ, ਟਾਇਰ ਪੂਰੇ ਪੂਰੇ ਹੀ ਆ, ਕਿਉਂਕਿ ਕਾਰ ਦੇ ਟਾਇਰ ਪੂਰੇ ਪੂਰੇ ਆ। ਇਸ ਕਰਕੇ ਇਹ ਚੀਜ਼ਾਂ ਵੀ ਧਿਆਨ ਰੱਖਣ ਯੋਗ ਨੇ। ਤੁਸੀਂ ਵੀਡੀਓ ਦੇਖੋ, ਸੀਨਰੀ ਦੇਖੋ, ਮਿਊਜ਼ਿਕ ਦਾ ਆਨੰਦ ਮਾਣੋ। ਆਪਾਂ ਕਰਦੇ ਹਾਂ ਅੱਗੇ ਜਾ ਕੇ ਗੱਲਾਂ।
ਉਹ 'ਚ ਇੱਕ ਸਿਫਤ ਹੈ ਨਾ, ਡਰਾਈਵਰੀ ਬਹੁਤ ਤਕੜੀ ਭੈਣ ਚੋਦ। ਮੈਂ ਉਹਦੀ ਇੱਕੋ ਗੱਲ ਦੇਖੀ ਉਹਦੇ ਵਿੱਚ। ਹੂੰ। ਉਹ ਪਹਿਲਾਂ ਬਾਹਰ ਖੜ।
ਗੁੱਡ ਮਾਰਨਿੰਗ ਜੀ। ਬਹੁਤ ਵਧੀਆ ਸਰ, ਬਹੁਤ ਵਧੀਆ। ਆਪ ਸੁਣਾਓ, ਕਿਹੜੀ ਜਗ੍ਹਾ ਤੋਂ?
ਉਹ ਮੌਜਾਂ ਜੀ ਮੌਜਾਂ।
ਅੱਛਾ, ਦਿੱਲੀ ਵਾਲੇ, ਦਿੱਲੀ ਵਾਲੇ ਬੜੇ, ਦਿੱਲੀ ਵਾਲੇ ਦਿਲਾਂ ਦੇ ਬਾਦਸ਼ਾਹ, ਦਿਲਾਂ ਦੇ।
25-25 ਲੱਖ ਰੁਪਏ। ਅੱਛਾ, ਉਹ ਤਰਵਿੰਦਰ ਸਿੰਘ ਮਾਰਵਾ, ਉਹ ਜਿਸਨੇ ਇਸਕੋ ਹਰਾਇਆ ਬੰਦੇ ਨੂੰ, ਉਹ ਸਾਡਾ ਕਲਾਸ ਫੈਲੋ।
ਹਾਂ, ਉਹਨੂੰ ਸਿਸੋਦੀਆ ਨੂੰ ਹਰਾਇਆ ਜੀ ਨੇ ਪਟਪੜਗੰਜ ਤੋਂ,
ਹਾਂ ਹਾਂ ਹਾਂ, ਉਹ ਜੰਗਪੁਰਾ।
ਜੰਗਪੁਰਾ ਜੰਗ।
ਆਪਾਂ ਪਹੁੰਚ ਗਏ Bangaru village, district Kangra, Himachal Pradesh. ਇੱਥੋਂ ਕਾਂਗੜਾ ਕੋਈ 65 ਕੁ ਕਿਲੋਮੀਟਰ ਆ। ਅਤੇ ਦੂਸਰੀ ਗੱਲ, ਇਹ ਇੰਨਾ ਇਕਾਂਤ ਦੇ ਵਿੱਚ ਬਣਿਆ ਕਿ ਅੱਗੇ ਵੀ ਆਬਾਦੀ ਹੈ ਨਹੀਂ, ਪਿੱਛੇ ਵੀ ਆਬਾਦੀ ਘੱਟ ਆ। ਅਤੇ ਇਹ ਉਸ ਜਗ੍ਹਾ 'ਤੇ ਹੋਟਲ ਬਣਾਇਆ। ਇੱਥੇ ਤੰਬੂਆਂ ਦੇ ਵਿੱਚ ਰਿਹਾਇਸ਼ ਆ। ਇਹ ਜਿਹੜੇ ਤੰਬੂ ਆ, ਇਹ ਫਿਕਸ ਤੰਬੂ ਆ। ਅਤੇ ਆਪਾਂ ਤੰਬੂ ਜਿਹੜਾ ਇਹ ਬਣਿਆ ਹੋਇਆ, ਇਹਦੇ ਬਾਰੇ ਮਾਲਕ ਨਾਲ ਗੱਲ ਕੀਤੀ ਤਾਂ ਉਹਨੇ ਦੱਸਿਆ ਕਿ 8 ਤੋਂ 10 ਲੱਖ ਰੁਪਈਆ ਸਿਰਫ ਇੱਕ ਤੰਬੂ ਦੇ ਉੱਤੇ ਲੱਗ ਗਿਆ। ਅਤੇ ਅੰਦਰੋਂ ਵੀ ਜਿਹੜੀ ਛੱਤ ਆ ਉਹ ਇਸੇ ਤਰੀਕੇ ਹੀ ਆ, ਉੱਪਰ ਜਾਣੀ ਕਿ ਫਲੈਟ ਛੱਤ ਨਹੀਂ ਹੈਗੀ ਅੰਦਰਲੇ ਪਾਸਿਓਂ, ਉਹ ਵੀ ਤੰਬੂ ਨੁਮਾ ਹੀ ਛੱਤ ਆ। ਜਦੋਂ ਮੀਂਹ ਪੈਂਦਾ ਅਤੇ ਪਾਣੀ ਰੁੜਦਾ ਉੱਤੇ ਦੀ ਤਾਂ ਬੜੀ ਸੋਹਣੀ ਆਵਾਜ਼ ਆਉਂਦੀ ਆ। ਅਤੇ ਇਹਦੇ ਥੱਲੇ ਵੀ ਝਰਨੇ ਆ। ਇਹ ਉਹਦਾ ਬਾਹਰਲਾ ਦ੍ਰਿਸ਼ ਆ ਜਿੱਥੇ ਆਪਾਂ ਰਹਿਣਾ ਵਾ, ਬੜਾ ਆਲੀਸ਼ਾਨ ਆ ਇਹ। ਇੱਧਰਲੇ ਪਾਸੇ ਵੀ ਇੱਕ waterfall ਆ, ਇੱਕ ਥੱਲੇ ਵੀ ਦਰਿਆ ਜਾਂਦਾ ਅਤੇ ਇਹਦੇ ਉੱਤੇ ਹੀ ਇੱਕ ਪੁਲ ਬਣਾਇਆ ਹੋਇਆ ਲੱਕੜਾਂ ਦਾ, ਅਤੇ ਲੱਕੜਾਂ ਵੀ ਫੁੱਟ ਫੁੱਟ ਦੇ ਫਾਸਲੇ ਨਾਲ ਲਾਈਆਂ ਹੋਈਆਂ ਨੇ ਕਿ ਜਿਹਨੇ ਉਹ ਪੁਲ ਪਾਰ ਕਰਨਾ ਉਹਦੀ ਵੀ ਉਹਨਾਂ ਨੇ ਟਿਕਟ ਰੱਖੀ ਆ। ਅਤੇ ਸੇਫਟੀ ਵਾਸਤੇ ਉੱਤੇ ਇੱਕ ਤਾਰ ਬੰਨੀ ਹੋਈ ਆ ਜਿਹਦੇ ਨਾਲ ਤੁਹਾਡੀ ਬੈਲਟ ਬੰਨੀ ਆ ਕਿ ਬਾਈ ਦੀ ਵੇ ਤੁਹਾਡਾ ਪੈਰ ਤਿਲਕ ਜਾਵੇ। ਪਹਿਲਾਂ ਤਾਂ ਖੂਬਸੂਰਤੀ ਦੇਖੋ ਇਹ ਤੰਬੂਆਂ ਦੀ, ਇਹ ਇੰਨੇ ਆਲੀਸ਼ਾਨ ਆ। ਅਤੇ ਇਹਦੇ ਅੰਦਰ ਹੀ ਵਾਸ਼ਰੂਮ ਬਣਿਆ ਹੋਇਆ, ਇਹਦੇ ਅੰਦਰ ਹੀ ਬੈੱਡ ਲੱਗਿਆ ਹੋਇਆ, ਇਹਦੇ ਅੰਦਰ ਹੀ ਕੁਰਸੀਆਂ ਨੇ, ਤੁਸੀਂ ਬਰਾਂਡੇ 'ਚ ਵੀ ਬਹਿ ਸਕਦੇ ਹੋ। ਅਤੇ ਆਪਾਂ ਪਹੁੰਚਦੇ ਹਾਂ ਹੌਲੀ ਹੌਲੀ ਕਮਰੇ ਦੇ ਅੰਦਰ ਵੀ। ਅਤੇ ਪਹਿਲਾਂ ਤੁਸੀਂ ਖੂਬਸੂਰਤੀ ਦਾ ਆਨੰਦ ਲਓ ਅਤੇ ਫਿਰ ਆਪਾਂ ਇੱਥੋਂ ਹੀ ਡਰੋਨ ਉਡਾਵਾਂਗੇ। ਜਿਹੜੀ ਜਗ੍ਹਾ 'ਤੇ ਤੁਹਾਨੂੰ ਦੱਸਿਆ ਸੀ ਉਹ ਲੱਕੜ ਦਾ ਪੁਲ ਬਣਿਆ, ਲੱਕੜ ਦੇ ਪੁਲ ਦੇ ਸੈਂਟਰ ਦੇ ਵਿੱਚ ਇੱਕ ਕਮਰਾ ਬਣਾਇਆ ਹੋਇਆ ਉਹਨਾਂ ਦਾ, ਉਹ ਵੀ ਲੱਕੜ ਦਾ ਕਮਰਾ ਬਣਾਇਆ। ਅਤੇ ਇਹ ਦੇਖੋ ਤੁਸੀਂ, ਇਹ ਕਿਸੇ ਦਾ ਮੂੰਹ ਤੰਬੂ ਦਾ ਦੂਸਰੇ ਪਾਸੇ ਨੂੰ, ਕਿਸੇ ਦਾ ਦੂਸਰੇ ਪਾਸੇ ਨੂੰ। ਇਹ ਹੈਗੇ ਆ 7-8 ਤੰਬੂ ਲੱਗੇ ਹੋਏ ਆ ਇੱਥੇ। ਅਤੇ ਤੁਹਾਨੂੰ ਦਿਖਾਉਣਾ ਵਾ ਕਿ ਉਹ ਜੇ ਨਿਗਾਹ ਪੈਂਦੀ ਆ ਤਾਂ ਅੱਗੇ ਇੱਕ ਲੱਕੜ ਦਾ ਪੁਲ ਬਣਿਆ ਹੋਇਆ, ਉਹਦੇ ਸੈਂਟਰ 'ਚ ਇੱਕ ਘਰ ਬਣਿਆ ਹੋਇਆ ਜਾਂ ਕਹਿ ਲਓ ਇੱਕ ਦਫ਼ਤਰ ਬਣਿਆ ਹੋਇਆ। ਉੱਥੋਂ ਰੱਸੀ ਨਾਲ ਬੰਨ੍ਹ ਕੇ ਪੈਰਾਂ ਨੂੰ ਅਤੇ ਉੱਥੋਂ ਛਾਲ ਮਰਵਾ ਦਿੱਤੀ ਜਾਂਦੀ ਆ। ਕਹਿੰਦੇ ਹੁੰਦੇ ਆ ਵੀ ਬੰਦੇ ਦਾ ਡਰ ਕੱਢਣ ਵਾਸਤੇ ਇਹ ਜ਼ਰੂਰੀ ਵੀ ਆ, ਪਰ ਜਿਹਦੇ ਗੋਡੇ ਗਾਡੇ ਦੁਖਦੇ ਆ ਉਹਨਾਂ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ। ਅਤੇ ਫਿਰ ਬੰਦੇ ਨੂੰ ਇਹ ਨਹੀਂ ਹੈਗਾ ਵੀ ਦੁਬਾਰਾ ਤਾਹਾਂ ਖਿੱਚ ਲੈਂਦੇ ਆ ਉਹ, ਅਤੇ ਬੰਦੇ ਨੂੰ ਦਰਿਆ ਦੇ ਉੱਤੇ ਹੀ ਉਤਾਰ ਦਿੰਦੇ ਆ। ਫਿਰ ਉੱਥੋਂ ਇੱਕ ਉਹਨਾਂ ਦਾ ਬੰਦਾ ਹੁੰਦਾ, ਉਹ ਰਸਤਾ ਪਾਰ ਕਰਾ ਕੇ ਅਤੇ ਵਾਪਸ ਜਿੱਥੋਂ ਚੱਲੇ ਸੀ ਉੱਥੇ ਲਿਆਉਂਦੇ ਆ। ਇਹ ਕਾਫੀ ਡੂੰਘਾ, ਇਹ 40-50 ਮੀਟਰ ਡੂੰਘਾਈ ਆ, ਜਿਹੜੀ ਕੈਮਰੇ ਦੇ ਵਿੱਚ ਤੁਹਾਨੂੰ ਇੰਨੀ ਦਿਸ ਨਹੀਂ ਰਹੀ, ਪਰ ਇੰਨੀ ਕੁ ਇਹ ਡੂੰਘਾਈ ਹੈਗੀ ਆ। ਚਲੋ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਬੰਜੀ ਜੰਪਿੰਗ ਆ ਜਿਹੜੀ, ਮੈਂ ਤਾਂ ਨਹੀਂ ਕੀਤੇ ਹੈਗੇ, ਨਾ ਮੇਰੇ ਦੋਸਤ ਨੇ ਉੱਥੋਂ ਛਾਲ ਮਾਰੀ, ਪਰ ਅਸੀਂ ਦੇਖਿਆ ਕਿ ਕਿਵੇਂ ਲੋਕ ਛਾਲ ਮਾਰਦੇ ਆ। ਅਤੇ ਇੱਧਰਲੇ ਪਾਸੇ ਨੂੰ ਕੋਈ ਆਬਾਦੀ ਨਹੀਂ, ਟਾਵਾਂ ਟਾਵਾਂ ਕੋਈ ਹੈਗਾ ਘਰ, ਨਹੀਂ ਕੋਈ ਆਬਾਦੀ ਨਹੀਂ। ਅਤੇ ਅੱਗੇ ਜਾ ਕੇ ਤਾਂ ਸਿਰਫ ਪੈਦਲ ਰਸਤਾ, ਇਹ ਸਾਰੇ ਤੰਬੂਆਂ ਨੂੰ ਜਾਣ ਵਾਸਤੇ ਰਸਤਾ। ਤੁਸੀਂ ਵੀਡੀਓ ਦਾ ਆਨੰਦ ਕਰ ਲਓ। ਅਤੇ ਪਹਿਲਾਂ ਆਪਾਂ ਖਾਈਏ ਰੋਟੀ, ਕਰੀਏ ਲੰਚ, ਫਿਰ ਉਸ ਤੋਂ ਬਾਅਦ ਤੁਹਾਨੂੰ ਸਾਰਾ ਦਿਖਾਉਣਾ ਵੀ ਕਿਸ ਤਰ੍ਹਾਂ ਲੰਚ ਆਪਣਾ ਲੱਗਿਆ ਹੋਇਆ। ਚਲੋ ਆਪਾਂ ਲੰਚ ਕਰ ਲਈਏ। ਅਤੇ ਲੰਚ ਕਰਨ ਤੋਂ ਬਾਅਦ ਇਹ ਸਾਡਾ ਹੁਣ ਕਮਰਾ, ਇਹ ਕਮਰਾ ਲਿਆ ਜਿਹੜਾ ਤੰਬੂ ਦੇ ਅੰਦਰ ਬਣਿਆ ਹੋਇਆ। ਅੰਦਰ ਸਾਰੇ ਪਾਸੇ ਪਰਦੇ ਲੱਗੇ ਹੋਏ ਆ। ਆਹ ਜਿਹੜੀਆਂ ਦੀਵਾਰਾਂ ਨੇ ਇਹ ਵੀ ਲੱਕੜ ਦੀਆਂ ਬਣਾਈਆਂ ਹੋਈਆਂ, ਉੱਪਰ ਵੀ ਪਰਦਾ, ਅਤੇ ਜਿਹੜਾ ਪਿਛਲਾ ਪਰਦਾ ਉਹਦੇ ਪਿੱਛੇ ਜਾਣੀ ਕਿ ਵਾਸ਼ਰੂਮ ਬਣਾਇਆ ਹੋਇਆ। ਅਤੇ ਇੱਧਰਲੇ ਪਾਸੇ ਵੈਸੇ ਹੀ ਪਰਦਾ ਲਾਇਆ ਉਹਨਾਂ ਨੇ, ਪਰ ਇੱਥੇ
अच्छा, इधर से दे देंगे ये हमें। Thank you.
Partition ਕੀਤੀ ਹੋਈ ਆ। ਅਤੇ ਇਹ ਉਹ ਜਗ੍ਹਾ ਜਿੱਥੋਂ ਜਿਹੜਾ ਲੱਕੜ ਦਾ ਪੁਲ ਤੁਹਾਨੂੰ ਕਿਹਾ ਸੀ ਜੇ ਨਿਗਾਹ ਪੈਂਦਾ, ਅਤੇ ਇਹ ਡਰੋਨ ਦੇ ਰਾਹੀਂ ਆਪਾਂ ਉਸ ਪੁਲ ਵੱਲ ਨੂੰ ਜਾ ਰਹੇ ਹਾਂ। ਦੇਖੋ ਕਿਵੇਂ ਬਣਾਇਆ ਹੋਇਆ। ਇੱਥੇ ਕਈ ਐਡਵੈਂਚਰ ਖੇਡਾਂ ਖੇਡੀਆਂ ਜਾਂਦੀਆਂ ਨੇ, ਯਾਨੀ ਕਿ ਕਹਿ ਲਓ ਵੀ ਔਖੀਆਂ ਖੇਡਾਂ ਖੇਡੀਆਂ ਜਾਂਦੀਆਂ, ਪਰ ਸੇਫਟੀ ਪੂਰੀ ਆ। ਇਹ ਨਹੀਂ ਹੈਗਾ ਕਿਉਂਕਿ ਸੇਫਟੀ ਗਾਈਡਲਾਈਨ ਜੇ ਬੰਦੇ ਨੇ ਕੰਪਲੀਟ ਕਰੂ ਤਾਂ ਹੀ ਉਹਨੂੰ ਲਾਇਸੈਂਸ ਮਿਲੂਗਾ ਇੱਥੇ, ਬਿਨਾਂ ਸੇਫਟੀ ਤੋਂ ਕੋਈ ਲਾਇਸੈਂਸ ਨਹੀਂ। ਇਹ 50 ਮੀਟਰ ਦੀ ਹਾਈਟ ਆ ਦਰਿਆ ਤੋਂ ਲੈ ਕੇ ਇਹ ਜਿਹੜਾ ਘਰ ਬਣਿਆ ਹੋਇਆ, ਜਾਂ ਕਹਿ ਲਓ ਵੀ ਇੱਕ ਪੁਲ ਦੇ ਸੈਂਟਰ ਦੇ ਵਿੱਚ ਲੱਕੜ ਦੇ ਪੁਲਾਂ ਦੇ ਉੱਤੇ ਤਾਰਾਂ ਦੇ ਉੱਤੇ ਇਹ ਜਿਹੜਾ ਘਰ ਆ ਖੜ੍ਹਾ ਵਾ। ਅਤੇ ਇਹ ਦੇਖੋ ਇੱਕ ਬੰਦਾ ਛਾਲ ਮਾਰੀ, ਵਾਹ ਜੀ ਵਾਹ। ਤੁਸੀਂ ਵੀਡੀਓ ਇੰਜੋਏ ਕਰੋ।
Three, two, one, bungee!
ਇਸ ਘਰ ਦੇ ਇੱਧਰ ਵੀ waterfall, ਇੱਧਰਲੇ ਪਾਸੇ ਵੀ ਦਰਿਆ, ਨੇੜੇ ਨੇੜੇ ਹੀ ਆ। ਇੱਕ ਇੱਥੇ ਤਲਾਅ ਛੋਟਾ ਜਿਹਾ। ਅਤੇ ਕਿੰਨੀ ਸੋਹਣੀ ਜ਼ਿੰਦਗੀ ਹੋਊ ਇਹਨਾਂ ਦੀ, ਕਿਉਂਕਿ ਨਾ ਤਾਂ ਇੱਥੇ ਗੱਡੀਆਂ ਆਉਣ, ਨਾ ਇੱਥੇ ਸਾਈਕਲ ਆਉਣ, ਨਾ ਹੀ ਇੱਥੇ ਪ੍ਰਦੂਸ਼ਣ ਆਵੇ, ਨਾ ਹੀ ਇੱਥੇ ਨੋਇਸ ਦਾ ਵੀ ਪ੍ਰਦੂਸ਼ਣ ਆਵੇ। ਅਤੇ ਇਹ ਮੇਰੇ ਲਈ ਇਹ ਜਿਵੇਂ ਸਵਰਗ ਦੀ ਜਗ੍ਹਾ ਹੁੰਦੀ ਆ, ਇਸ ਤਰ੍ਹਾਂ ਲੱਗਿਆ। ਸਹੂਲਤਾਂ ਭਾਵੇਂ ਘੱਟ ਆ, ਪਰ ਹੈ ਇੱਕ ਨੈਚੁਰਲ ਜ਼ਿੰਦਗੀ। ਅਤੇ ਇਸ ਘਰ ਨੂੰ ਜਾਣ ਵਾਸਤੇ ਆਹ ਜਿਹੜੇ ਪੈਦਲ ਰਸਤੇ ਤੁਹਾਨੂੰ ਦਿਸਦੇ ਆ ਜਾਂ ਪੌੜੀਆਂ ਬਣੀਆਂ ਹੋਈਆਂ ਨੇ, ਇਹੀ ਇੱਥੇ ਜਾਣ ਦਾ ਇੱਕ ਮਾਤਰ ਜ਼ਰੀਆ ਵਾ। ਹੋਰ ਇੱਥੇ ਕੋਈ ਗੱਡੀ ਨਹੀਂ ਆਉਣੀ, ਕੋਈ ਇੱਥੇ ਸਕੂਟਰ ਨਹੀਂ ਆਉਣਾ, ਕੋਈ ਸਾਈਕਲ ਨਹੀਂ ਆਉਣਾ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਮਿਲਦੇ ਹਾਂ ਛੇਤੀ ਅਤੇ ਕਰਾਂਗੇ ਨਵੀਆਂ ਨਵੀਆਂ ਗੱਲਾਂ। ਮਿਲਦੇ ਹਾਂ ਅਗਲੀ ਵੀਡੀਓ 'ਚ। Thank you.